ਕੁਝ ਦਿਨਾਂ ਦੇ ਵਿੱਚ ਕਾਫੀ ਆਪਣੇ ਸ਼ਹਿਰ ਦੇ ਵਿੱਚ ਚੇਨ ਸਨੈਚਿੰਗ ਦੀਆਂ ਵਾਲੀਆਂ ਸਨੈਚਿੰਗ ਬਜ਼ੁਰਗੋਂ ਤੋਂ ਜਾਂ ਦੂਸਰੀਆਂ ਆਉਟੋਂ ਤੋਂ ਇਦਾਂ ਦੀਆਂ ਹਵਾਲਾ ਤੋਂ ਹੁੰਨ ਹੈ ਜਿਹਦੇ ਨਾਲ ਆਲਰੇਡੀ ਸਮਾਜ ਵਿੱਚ ਥੋੜੀ ਦਹਿਸ਼ਤ ਪੈਂਦੀ ਹੈ ਤੇ ਸੈਂਸ ਆਫ ਸਿਕਿਉਰਿਟੀ ਦੀ ਥੋੜੀ ਨਾ ਫੀਲਿੰਗ ਘਟਦੀ ਜਾਂਦੇ ਚ ਤੇ ਇਹਦੇ ਵਿੱਚ ਪਿੱਛੇ ਦੀ ਇੱਕ ਵਾਰਦਾਤ ਹੋਈ ਸੀ ਇੱਥੇ ਗਊਸ਼ਾਲਾ ਰੋਡ ਤੇ 17 ਤਰੀਕ ਨੂੰ ਇੱਕ ਬਜ਼ੁਰਗ ਲੇਡੀ ਦੀ ਸਵੇਰੇ 5:30 ਪੰਜ ਵਜੇ ਬੁੱਗੂ ਦੇ ਹਸਪਤਾਲ ਦੇ ਮਿਲਦੀਕ ਉਹਦੀ ਵਾਲੀ ਗਈ ਸੀ ਉਤਸ ਨੇ ਜਦੋਂ ਫਿਰ ਉਥੋਂ ਥੋੜਾ ਅਸੀਂ ਐਕਟਿਵ ਹੋਏ ਸੀ ਸੀਸੀਟੀਵੀ ਖੰਗਾਲੇ ਸਾਰੇ ਆਪਣਾ ਦੇਖੇ ਤੇ ਉਸ ਤੋਂ ਬਾਅਦ ਵਿੱਚ ਜੋ ਸ਼ਮਸ਼ੇਰ ਸਿੰਘ ਇੱਕ ਹਰਪੁਰੇ ਦਾ ਤੇ ਇੱਕ ਪ੍ਰਭਜੋਤ ਖਾਨ ਫਤਕੀਲਾ ਲਾਲ ਸਿੰਘ ਦੇ ਅਸੀਂ ਦੋ ਨੌਜਵਾਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗ੍ਰਿਫਤਾਰ ਕਰਕੇ ਪਹਿਲੇ ਤੇ ਅਸੀਂ ਇਹਦੇ ਵਿੱਚ ਤਿੰਨੇ ਟੀਮਾਂ ਲੱਗ ਗਈਆਂ ਕਿਉਂਕਿ ਏਰੀਆ ਸਿਵਲ ਐਂ ਦੇ ਏਰੀਆ 'ਚ ਵੀ ਹੋਈਆਂ ਨੇ ਉਹ ਬੇਸਿਕਲੀ ਜਿਹੜੀ ਵਾਰਦਾਤ ਸੀ ਉਹ ਸਿਟੀ ਦੀ ਸੀ ਇਹ ਵਿੱਚ CIA ਵਾਲੇ ਵੀ ਇਨਵੋਲਵ ਹੋਏ ਅਸੀਂ ਸਾਰਿਆਂ ਦੀ ਮਤ ਲਾ ਕੇ ਟੀਮ ਵਰਕ ਸਾਬ ਨੇ ਸਾਰਿਆਂ ਨੂੰ ਆਪਣੇ ਆਪਣੇ SSP ਸਾਹਮਣੇ ਡਿਊਟੀਆਂ ਵੰਡ ਦਿੱਤੀ ਤੁਸੀਂ ਕਿਹੜਾ ਏਰੀਆ ਤੁਸੀਂ ਕਿਹੜਾ ਉਹ ਵੀ SSP ਸਾਹਿਬ ਹੀ ਇਸ ਕਹਿੰਦੇ ਕਿ ਭਈ ਇੱਕ ਕਰਨੀ ਹੀ ਕਰਨੀ ਹੈ ਟ੍ਰੇਸ ਕੁਝ ਹੋ ਜਾਵੇ ਉਹ ਟੀਮਾਂ ਬਣ ਗਈਆਂ ਜੀ ਫਿਰ ਉਹ ਫਿਰ ਜਦੋਂ ਇਸ ਨੂੰ ਅਸੀਂ ਟ੍ਰੇਸ ਕੀਤਾ ਫੜ ਲਿਆ ਉਹਨੂੰ ਫਿਰ ਅਸੀਂ ਪੁੱਛਗਿੱਛ ਕੀਤੀ ਤੇ ਪੁੱਛਗਿੱਛ ਤੇ ਆਪਣਾ ਉਹਨੇ ਮੰਨਿਆ ਵਾਰਦਾਤਾ ਪੰਜ ਕਿਤੇ ਗਰੀਬ ਸਿਵਲ ਐਂਡੀਅਮ ਵਾਰਦਾਤਾ ਮੰਨਿਆ ਉਦੇ ਵਿੱਚ ਇੱਕ ਚੈਨੀ ਗਈ ਸੀ ਜੀ ਉਹਦੇ ਵਿੱਚ 2 ਤੋਲੇ ਦੀ ਕਰੀਬ ਚੈਨੀ ਗਈ ਸੀ ਇੱਕ ਤੇ ਹੋਰ ਮਾਤਾ ਦੀ ਵਾਲੀ ਗਈ ਸੀ ਹੋਰ ਚ ਆਪਦੀਆਂ ਤਿੰਨ ਵਾਲੀਆਂ ਗਈਆਂ ਸੀ ਇਹਨਾਂ ਦੇ ਇੱਕ ਮਾਤਾ ਦੀ ਵਾਲੀ ਗਈ ਸੀ ਹੋਰ 5 ਟੋਟਲ 5 ਵਾਲੀਆਂ ਦੀ ਉਹਨੇ ਵਾਰਦਾ ਤਾਂ ਮੰਨੀ ਫਿਰ ਜਦੋਂ ਨਜੀਰ ਪੁੱਛ ਕੇ ਚ ਕੀਤੀ ਕਿ ਵਾਲੀਆਂ ਤੁਸੀਂ ਕੀ ਕਰਦੇ ਕਿੱਥੇ ਕਰਦੇ ਹੋ ਉਹਨੇ ਫਿਰ ਦੱਸਿਆ ਕਿ ਇੱਥੇ ਸ਼ਹਿਰ ਦਾ ਇੱਕ ਜੁਵਲਰ ਆ ਅਸੀਂ ਬੜੇ ਚਿਰ ਤੋਂ ਇਹ ਵੀ ਗੱਲ ਸਾਹਮਣੇ ਆਂਦੀ ਹੈ ਅਸੀਂ ਉਹਨਾਂ ਨੂੰ ਇੱਕ ਪਰਚੇ 'ਚ ਅਰੈਸਟ ਵੀ ਕਰ ਲਿਆ ਸਿਵਲ ਲਾਈਨ ਵਾਲੇ ਮਕਦਮੇ 'ਚ ਆਪਣੇ ਸਿਟੀ ਵਾਲੇ ਮਕਦਮੇ ਦੇ ਵਿੱਚ ਵੀ ਅੱਜ ਅਰੈਸਟ ਅਸੀਂ ਡਾੜ ਰਹੇ ਹਾਂ ਉਹਦੀ ਉਹਦੀ ਪ੍ਰੋਡਕਸ਼ਨ ਮੋਰਨਿੰਗ ਤੇ ਲਿਆ ਕੇ ਅੱਜ ਕੋਰਟ 'ਚ ਪੇਸ਼ ਕਰ ਰਹੇ ਹਾਂ ਅਸੀਂ ਤੇ ਉਤੋਂ ਹੋਰ ਮਜੀਦ ਅਸੀਂ ਕਰਾਂਗੇ ਬਰਾਮਦਗੀ ਵੀ ਹੋਏਗੀ ਪੁੱਛਗਿੱਛ ਹੋਏਗੀ ਤੇ ਇਹ ਵੀ ਸਾਡੇ ਧਿਆਨ 'ਚ ਆਇਆ ਕਿ ਸ਼ਹਿਰ ਦੇ ਜਿਹੜੇ ਹੋਰ ਸਨੈਚਰ ਸੀ ਸ਼ਾਇਦ ਉਹ ਵੀ ਇਹਨੂੰ ਸਮਾਨ ਦਿੰਦੇ ਰਹੇ ਹੋਣ ਇਹਦੇ ਨਾਲ ਇਹ ਹੁੰਦਾ ਕਿ ਜਦੋਂ ਕਿਸੇ ਚੋਰ ਦੇ ਸਮਾਨ ਦੀ ਜਿਹੜੀ ਖਤਫੋਤ ਹੋ ਜਾਂਦੀ ਹੈ ਉਹਨੂੰ ਥੋੜੇ ਪੈਸੇ ਮਿਲ ਜਾਂਦੇ ਉਹਦਾ ਵੀ ਹੌਸਲਾ ਵੱਜ ਜਾਂਦਾ ਜਿਸ ਤਰ੍ਹਾਂ ਕੋਈ ਚੋਰੀ ਦਾ ਮਾਲ ਕੋਈ ਖਰੀਦਦਾ ਹੀ ਨਹੀਂ ਤੇ ਫਿਰ ਉਹ ਵੀ ਡੀਮੋਡਲਾਈਜ਼ ਕਹ ਲੋ ਜਾਂ ਦੂਸਰੇ ਕਉ ਇਸ ਪਾਸੇ ਨੂੰ ਪ੍ਰਫੁੱਲਤ ਨਹੀਂ ਹੁੰਦੇ ਇਸ ਇਸ ਤਰ੍ਹਾਂ ਦਾ ਉਹਨਾਂ ਦਾ ਕੰਮ ਤੇ ਥੋੜਾ ਡਾਊਨ ਹੁੰਦੇ ਪਰ ਇਹ ਇਹ ਸਮਾਜ ਦੇ ਜਿਹੜੇ ਇਸ ਤਰ੍ਹਾਂ ਦੇ ਜੁਵਲਰਸ ਸਾਰੇ ਜੁਵਲਰਸ ਨਹੀਂ ਇਸ ਤਰ੍ਹਾਂ ਬੜੇ ਵਧੀਆ ਤੇ ਬਟਾਲਾ ਸ਼ਹਿਰ ਦੇ ਵਿੱਚ ਜੁਵਲਰ ਐਸੋਸੀਏਸ਼ਨ ਬੜੀ ਤਗੜੀ ਬੜੀ ਬੋਲ ਨਾਮੀ ਜੁਵਲਰ ਦੇ ਜਾਂ ਦੂਸਰੇ ਇਸ ਤਰੀਕੇ ਦਾ 1 2 1 ਕਾ 2 ਕਾ ਜਿਹੜੇ ਹੁੰਦੇ ਨੇ ਉਹਦੇ ਨਾਲ ਸਾਰੀ ਬਰਾਦਰੀ ਦਾ ਨਾਮ ਬਦਨਾਮ ਹੋਗਾ ਟੋਟਲ ਕਿੰਨੀਆਂ ਵਾਰਦਾਤਾਂ ਪੇਸ਼ ਹੋਈਆਂ ਵਾਰਦਾਤਾਂ ਇਹਦੇ ਵਿੱਚ 6 ਤੇ 5 11 ਵਾਰਦਾਤਾਂ ਟ੍ਰੇਸ ਹੋਈਆਂ ਜਿਹੜਾ ਬਹੁਤ ਨੇ ਪੜਿਆ ਜੀ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਵੀ ਆ ਤੇ ਕ੍ਰਿਮੀਨਲ ਬੈਕਗ੍ਰਾਉਂਡ ਵੀ ਕ੍ਰਿਮੀਨਲ ਬੈਕਗ੍ਰਾਉਂਡ ਤੇ ਹਜੇ ਤੱਕ ਦੀ ਕੋਈ ਆਈ ਨਹੀਂ ਕਿਉਂਕਿ ਪ੍ਰੀਵੀਅਸਲੀ ਇਹ ਇਨਵਿਕਟਿਡ ਨਹੀਂ ਸੀ ਤੇ ਫੈਮਿਲੀ ਦੇ ਵਿਲੇ ਹੀ ਨੇ ਜੀ ਦੇਸੇ ਨੇ ਬਟਾਲੇ ਕੀ ਕਰਦੇ ਸੀ ਕਿ ਆਨੇ ਬਟਾਲੇ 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 ਅਜੇ ਤੱਕ ਦੇ ਅਜੇ ਤੱਕ ਵੀ ਸਾਡੇ ਕੋਲ ਕਸਟਡੀ ਚ ਨੇ ਤੇ ਅਜੇ ਤੇ 11 ਦੇ ਕਰੀ ਤੁਹਾਡੀਆਂ ਹਾਂ 11 ਹੋ ਗਏ ਸਿਟੀ ਸਿਵਲ ਆਂਦੀ ਹਾਂ ਦੋਵਾਂ ਦਾ ਰੋਲ ਬਣੇ ਨਹੀਂ ਨਹੀਂ ਯਾਰ ਦੋਸਤ ਨਹੀਂ ਜੀ ਇਹ ਕਿਹਦਾ ਜੁੜੀ ਕਿਸ ਤਰ੍ਹਾਂ ਵਿੱਚ ਇਹਦਾ ਹਾਂਜੀ ਉਨੂੰ ਵੀ ਅਰੈਸਟ ਕਰਕੇ ਉਹ ਵੀ ਉਹਨੂੰ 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 ਵੀ ਉਜਵਲ ਹੰਡਾ ਜੀ ਇਥੋਂ ਸ਼ਹਿਰ ਦੇ ਉਹਨੂੰ ਉਹ ਕਿੰਨਾ ਸਾਮਾਨ ਲੈ ਚੁੱਕਿਆ ਜੀ ਹਜੇ ਤੱਕ ਹਜੇ ਤੱਕ ਤੇ ਜਿਹੜੀ ਆ ਇਹ ਵਾਰਦਾਤਾਂ ਵਾਲਾ ਜਿਹੜਾ ਮੈਂ ਦੱਸਿਆ ਸਾਮਾਨ ਲਗਭਗ ਸਾਰਾ ਉਹਦੇ ਥਰੂ ਹੀ ਹੋਇਆ ਸੀ ਜਿਹੜਾ ਉਜਵਲ ਹੰਡਾ ਜੀ ਉਹ ਕਿੰਨੀ ਕੀ ਦੇਰ ਤੋਂ ਟੋਰੀ ਦਾ ਸਾਮਾਨ ਲੈ ਰਿਹਾ ਇਹ ਉਜਵਲ ਹੰਡੇ ਤੋਂ ਹਜੇ ਅਸੀਂ ਦੂਸਰੇ ਮੁਕਦਮੇ ਦੇ ਵਿੱਚ ਕੁਝ ਕਿਸੇ ਪਹਿਲੇ ਮੁਕਦਮੇ ਵਿੱਚ ਤੇ ਪાંਜੀ ਹੋਈਆਂ ਸੀ ਤੇ ਦੂਸਰੀ ਸਵਤ ਮੇ ਤੇ ਵੀ ਚਾ ਵੀ ਅਸੀਂ ਲਿਆ ਰਹੇ ਹਾਂ ਚੋਰੀ ਦਾ ਸਮਾਨ ਦਾ ਸੌਦਾ ਕਿੱਦਾਂ ਹੁੰਦਾ ਸੀ ਇਹਨਾਂ ਦਾ ਨਹੀਂ ਆਪ ਹੀ ਆਪ ਹੀ ਮੈਂ ਤਾਂ ਹੀ ਉਹ ਕਹਿ ਰਿਹਾ ਜੀ ਕਿ ਕੱਲਾ ਇਹ ਨਹੀਂ ਸਿਨੇਚਰ ਹੋਣਗੇ ਜਿਹੜੇ ਸ਼ਹਿਰ ਦੇ ਦੂਸਰੇ ਸਿਨੇਚਰ ਹੋਣਗੇ ਸ਼ਾਇਦ ਜਿਸ ਤਰ੍ਹਾਂ ਇੱਕ ਦੂਜੇ ਨੂੰ ਅਸੀਂ ਦੱਸ ਦਿੰਦੇ ਨਾ ਕਿ ਫਲਾਣੀ 10 ਪਾਦੀ ਦੀ ਹੈ ਕੋਈ ਉਹ ਸਮਾਨ ਤੋਲ ਭਾਅ ਦਾ ਕੀ ਕਰਦੇ ਹੁੰਦੇ ਤੋਲ ਭਾਅ ਦੀ ਜਿਹੜਾ ਆਪਣਾ ਪੰਜਾਬੀ ਦੀ ਘਾਵਤ ਹੁੰਦੀ ਹੈ ਜੀ ਬਸ ਚੋਰੀ ਦਾ ਮਾਲ ਤੇ ਡਾਂਗਾ ਲੱਗਾ ਜ ਉਹ ਜਿਹੜੀ ਆਈ ਗੱਲ ਹੀ ਕਿ ਸਾਹਮਣੇ ਉਹ ਚੀਨੀ ਦਾ ਬੜਾ ਓਨੇ ਪੋਨੇ ਦੇ ਰੇਟਾਂ ਦੇ ਵਿੱਚ ਇਹ ਤਾਂ ਨਾ ਗੱਲ ਹੋਈ ਸੀ ਇਸ ਸਪਰੇਸ ਹੋਣਾ ਪੁਲਿਸ ਤਹਿਤ ਪੁਲਿਸ ਸੁਨੇਹਾਰੇ ਹਾਂਜੀ ਹਾਂ ਕਿੰਨੀ ਖਾਲ ਪੈਦੀ ਚੋਰੀ ਦਾ ਮਾਲ ਖਰੀਦਣ ਵਾਲਿਆਂ ਵਾਸਤੇ ਔਰ ਸਨੈਚਿੰਗ ਨੂੰ ਖਾਲ ਪੈਣ ਕਮ ਸੇ ਕਮ ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਇਹ ਦੋ ਸਨੈਚਰ ਫੜੇ ਜਾਣ ਨਾਲ ਅਸੀਂ ਮੈਂ ਕਹਿ ਦਵਾਂ ਕਿ ਬਟਾਲੇ ਦੇ ਵਿੱਚ ਠਾਲੀ ਪੈ ਜਾਊਗੀ ਬਟ ਇਹ ਹੈ ਕਿ ਅਸੀਂ ਇਸ ਦਿਸ਼ਾ ਵੱਲ ਤੁਰ ਪਏ ਹਾਂ ਕੁਝ ਅਸਰ ਜ਼ਰੂਰ ਹੋਵੇਗਾ ਪਲੱਸ ਜਿਹੜੇ ਜਿਹੜੇ ਇਹ ਮਾਲ ਖਰੀਦਣ ਦੇ ਆਦੀ ਨੇ ਚੋਰੀ ਦਾ ਮਾਲ ਲੈਣ ਲਈ ਉਹਨਾਂ ਨੂੰ ਵੀ ਪਤਾ ਲੱਗ ਜਾਵੇਗਾ ਕਿ ਭਈ ਜਸਟ ਜਦੋਂ ਫੜੇ ਜਾਂਦਾ ਤੇ ਸਮਾਨ ਵਾਪਸ ਕਰਨ ਦਾ ਕਰਕੇ ਗੱਲ ਛੁੜਕਾਰਾ ਨਹੀਂ ਹੋਣਾ ਇਹਨਾਂ ਤੇ ਕੇਸ ਵੀ ਰਜਿਸਟਰਡ ਹੋਣਾ ਤੇ ਬਰਾਬਰ ਦੀ ਉਹਨਾਂ ਨੂੰ ਹਵਾਲਾ ਤੇ ਸੇਮ ਪਰਚੇ ਵਿੱਚ ਪਾ ਕੇ ਜਾਵੇਗਾ ਜੀ ਸਰ ਬਾਬੇ ਦਾ ਮੇਲਾ ਆ ਰਿਹਾ ਸੱਖਾਂ ਸੰਗਤ ਹੁੰਦੀ ਹੈ ਉੱਥੇ ਐਵਰੇਜ ਸਨੇਚਰ ਨਾਲੋਂ ਜ਼ਿਆਦਾ ਮੌਸਮ ਸਨੇਚਰ ਤੇ ਨਾਲ ਅਸੀਂ ਪਬਲਿਕ ਨੂੰ ਵੀ ਅਫੇਅਰ ਕਰਾਂਗੇ ਅਸੀਂ ਆਪਣੀਆਂ ਵੀ ਸਾਡੀਆਂ ਸੀਆਈਏ ਦੀਆਂ ਸਪੈਸ਼ਲ ਬ੍ਰਾਂਚ ਦੀਆਂ ਵੀ ਟੀਮਾਂ ਲਗੀਆਂ ਨੇ ਇਸ ਵੇਲੇ ਚ ਰਸ਼ ਵਿੱਚ ਤੁਹਾਨੂੰ ਇਨਪਾਸ ਤੋਂ ਤੁਸੀਂ ਵੀ ਦੇਖਿਆ ਹੋਣਾ ਕਿ ਸਨੇਚਿੰਗ ਦੀ ਘਟ ਤੇ ਚੋਰੀ ਜਿਹੜੀ ਜੇਬ ਪਤਰੇ ਦੀ ਉਹ ਕਾਫੀ ਸ਼ਿਕਾਇਤ ਆ ਅਸੀਂ ਉਸ ਨੂੰ ਬਦੇ ਨਜ਼ਰ ਰੱਖ ਕੇ ਵੀ ਨਾ ਉਸ ਤਰੀਕੇ ਨਾਲ ਪਲਾਨਿੰਗ ਕਰ ਰਹੇ ਹਾਂ ਕਿੰਨੇ ਦਾ ਸਮਾਨ ਸਮਾਨ ਹੁਣ ਅਸੀਂ ਜੇ ਵੈਲਿਊਏਟ ਅ ਅੱਜ ਕੱਲ ਦੇ ਰੇਟਾਂ 'ਚ ਕਰੀਏ ਤੇ ਫਿਰ ਕਾਫੀ ਲੱਖਾਂ ਦੀ ਬਣ ਜਾਂਦਾ ਹੈ ਫਿਰ ਧੰਨਵਾਦ 11 ਤੇ ਉਹਦੇ ਚ ਵਾਲੀਆਂ ਹੋਵੀਆਂ ਤੇ ਵੀ ਕਿ ਚੰਨੀ ਹੋ ਗਈ ਡੇਰ ਤੋਂ ਲੈ ਕੇ ਕੱਲੀ ਚੰਨੀ ਸੀ